ਵਣ ਸਣ ਪੀਲਾਂ ਪੱਕੀਆਂ ਨੀ ਮੇਰੀਏ ਰਾਣੀਏ ਮਾਏ, ਕੋਈ ਹੋਈਆਂ ਲਾਲੋ ਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀਏ ਰਾਣੀਏ ਮਾਏ, ਤੇਰਾ ਕਿੰਨਾ ਕੁ ਲੱਗਦਾ ਜੀ ਨੀ ਭਲੀਏ। ਤੇਰਾ ਕਿੰਨਾ ਕੁ ਲੱਗਦਾ ਜੀ ਨੀ ਭਲੀਏ। ਚਰਖਾ ਕੱਤਦੀ ਦਿਨ ਲੰਘੇ ਨੀ ਮੇਰੀਏ ਰਾਣੀਏ ਧੀਏ, ਕੋਈ ਤਾਰੇ ਗਿਣਦਿਆਂ ਰਾਤ ਨੀ ਭਲੀਏ। ਕੋਈ ਤਾਰੇ ਗਿਣਦਿਆਂ ਰਾਤ ਨੀ ਭਲੀਏ। ਨੂੰਹਾਂ ਨੂੰ ਪੇਕੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਕੋਈ ਧੀਆਂ ਸਦਾ ਲੈ ਕੋਲ ਨੀ ਭਲੀਏ। ਕੋਈ ਧੀਆਂ ਸਦਾ ਲੈ ਕੋਲ ਨੀ ਭਲੀਏ। ਨੂੰਹਾਂ ਤਾਂ ਮੇਰੀਆਂ ਬਣ ਗਈਆਂ ਨੀ ਮੇਰੀਏ ਰਾਣੀਏ ਧੀਏ, ਕੋਈ ਤੁਸੀਂ ਪਰਾਇਆ ਧਨ ਨੀ ਭਲੀਏ। ਕੋਈ ਤੁਸੀਂ ਪਰਾਇਆ ਧਨ ਨੀ ਭਲੀਏ। ਕੌਣ ਕੱਤੂ ਤੇਰੀਆਂ ਪੂਣੀਆਂ ਨੀ ਮੇਰੀਏ ਰਾਣੀਏ ਮਾਏ, ਕੋਈ ਕੌਣ ਭਜਾਊ ਰੂੰ ਨੀ ਭਲੀਏ। ਦੱਸ ਕੌਣ ਭਜਾਊ ਰੂੰ ਨੀ ਭਲੀਏ। ਪੋਤੀਆਂ ਤਾਂ ਪੂਣੀਆਂ ਨੀ ਮੇਰੀਏ ਰਾਣੀਏ ਧੀਏ, ਕੋਈ ਨੂੰਹਾਂ ਭਜਾਵਣ ਰੂੰ ਨੀ ਭਲੀਏ। ਕੋਈ ਨੂੰਹਾਂ ਭਜਾਵਣ ਰੂੰ ਨੀ ਭਲੀਏ। ਕਿੱਥੇ ਤਾਂ ਡਾਹੇ ਮੰਜੜਾ ਨੀ ਮੇਰੀਏ ਰਾਣੀਏ ਮਾਏ, ਕਿਹਦੇ ਨਾਲ ਕਰੇ ਗੱਲਬਾਤ ਨੀ ਭਲੀਏ। ਕਿਹਦੇ ਨਾਲ ਕਰੇ ਗੱਲਬਾਤ ਨੀ ਭਲੀਏ। ਵਿਹੜੇ ਤਾਂ ਡਾਹਵਾਂ ਮੰਜੜਾ ਨੀ ਮੇਰੀਏ ਰਾਣੀਏ ਧੀਏ, ਪੋਤੀਆਂ ਨਾਲ ਕਰਾਂ ਗੱਲਬਾਤ ਨੀ ਭਲੀਏ। ਪੋਤੀਆਂ ਨਾਲ ਕਰਾਂ ਗੱਲਬਾਤ ਨੀ ਭਲੀਏ।